ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕੈਮਰਿਕ ਕਾਟਨ ਦੇ, ਨਾਲ ਬਾਟਮ ਵਰਕ ਆਏਗਾ, ਨਾਲ ਮਸਲੀਨ ਦਾ ਦੁਪੱਟਾ ਆਏਗਾ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਗੀਜ਼ਾ ਕਾਟਨ ਦੇ ਆਉਣਗੇ, ਪਿਓਰ ਕਾਟਨ ਦੇ ਸੂਟ ਆਉਣਗੇ। ਇਹਨਾਂ ਦੇ ਬਾਟਮ ਦੇ ਉੱਤੇ ਵਰਕ ਆਏਗਾ ਤੇ ਇਹਨਾਂ ਦੇ ਸ਼ਰਟ ਦੇ ਉੱਪਰ ਵੀ ਵਰਕ, ਨਾਲ ਫੁੱਲ ਪਿਓਰ ਦਾ ਦੁਪੱਟਾ। ਇਹ ਵਾਲੇ ਕਾਟਨ ਦੇ ਸੂਟ ਆਉਣਗੇ ਜੀ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਰੈਡੀ ਹੋਏ ਆ। ਇਹਨਾਂ ਦੇ ਉੱਪਰ ਐਮਬੋਰਡਰੀ ਆਏਗੀ, ਨਾਲ ਪਲੇਨ ਬਾਟਮ ਆਏਗੀ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ ਜੀ, ਨਾਲ ਮਸਲੀਨ ਕਾਟਨ ਦੇ ਦੁਪੱਟੇ ਆਉਣਗੇ ਤੇ ਇਹਨਾਂ ਦੇ ਨਾਲ ਬਾਟਮਾਂ ਵੀ ਮਸਲੀਨ ਕਾਟਨ ਦੀਆਂ ਆਉਣਗੀਆਂ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ ਇਹਨਾਂ ਦੀ। ਆਪਾਂ ਕਢਾਈਆਂ ਵਾਲੇ ਡਿਜ਼ਾਈਨਰ ਸੂਟ ਵੀ ਐਡ ਕੀਤੇ ਆ, ਇਸ ਲਈ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਵਧੀਆ ਫੈਬਰਿਕ ਮਿਲ ਸਕੇ। ਇਹ ਵਾਲੇ ਪਿਓਰ ਨੈਚੁਰਲ ਕਰੇਪ ਦੇ ਹੈਂਡ ਵਰਕ ਦੇ ਸੂਟ ਆਉਣਗੇ। ਇਹ ਵਾਲੇ ਆਉਣਗੇ ਜੀ ਮਸਲੀਨ ਕਾਟਨ ਦਾ ਸੂਟ ਆਏਗਾ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਨੇ। ਇਹ ਵਾਲਾ ਵੀ ਪਿਓਰ ਨੈਚੁਰਲ ਕਰੇਪ ਦੇ ਉੱਤੇ ਹੈਂਡ ਵਰਕ ਦਾ ਸੂਟ ਆਏਗਾ, ਸਲੀਵਸ ਬਾਟਮ ਵਰਕ ਆਏਗਾ ਨਾਲ ਇਹਨਾਂ ਦੇ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਹੈ ਜੀ, ਗੋਟਾ ਪੱਤੀ ਦਾ ਵਰਕ ਹੈ। ਇਹ ਵਾਲਾ ਵੀ ਪਿਓਰ ਹੈਂਡ ਵਰਕ ਦਾ ਸੂਟ ਆਏਗਾ, ਨਾਲ ਸਲੀਵਸ ਬਾਟਮ ਵਰਕ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਇਹ ਵੀ ਹੈਂਡ ਵਰਕ ਦੀ ਕਲੈਕਸ਼ਨ ਹੈ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਜੀ। ਇਹ ਵਾਲੇ ਆਉਣਗੇ ਜੀ ਸ਼ੰਕਰ ਬ੍ਰਾਂਡ ਦੇ ਸੂਟ ਆਉਣਗੇ। ਇਹ ਵਾਲੇ ਬਹੁਤ ਜ਼ਿਆਦਾ ਸੋਹਣੇ ਕਾਟਨ ਸਟੱਫ ਦੇ ਨਾਲ ਪਿਓਰ ਦੇ ਦੁਪੱਟੇ ਹੋਣਗੇ, ਡਿਜੀਟਲ ਦੁਪੱਟੇ ਨੇ, ਇਹਨਾਂ ਦੇ ਉੱਪਰ ਵਰਕ ਆਏਗਾ। ਇਹ ਵਾਲੇ ਆਉਣਗੇ ਜੀ ਰੀਵਾ ਬ੍ਰਾਂਡ ਦੇ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ ਤੇ ਇਹਨਾਂ ਦੇ ਉੱਪਰ ਐਮਬੋਰਡਰੀ ਆਏਗੀ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ। ਆਰਡਰ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ।